ਮਰਿਆ ਜਿਉਂਦਾ ਹੋ ਗਿਆ, ਹੋ ਜਾਂਦਾ ਹੈ, ਰੱਬ ਸਭ ਕੁਝ ਕਰ ਦਿੰਦਾ ਹੈ। ਆ ਆਪਣੇ ਕੋਲੇ ਹੀ ਪਿੰਡ ਹੈ, ਇੱਧਰ ਕੰਢੀ 'ਚ ਹੀ ਪਿੰਡ ਹੈ ਕਾਹਨੇਵਾਲ। ਧੰਨ ਸਵਾਮੀ ਗੰਗਾ ਨੰਦ ਜੀ ਮਹਾਰਾਜ, ਤੁਸੀਂ ਤਾਂ ਮੇਰੇ ਨਾਲੋਂ ਵੱਧ ਜਾਣਦੇ ਹੋ। ਇਸ ਨਗਰ 'ਚ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਅਸੀਂ ਤਾਂ ਸੁਣੀਆਂ ਸੁਣਾਈਆਂ ਗੱਲਾਂ, ਤੁਸੀਂ ਤਾਂ ਵੇਖਿਆ ਸਾਰਾ ਕੁਝ। ਉੱਥੇ ਬਿਜਲੀ ਨੇ ਜੈਲਾ ਸਾੜਤਾ ਸੀ। ਆਹ ਹਜੇ ਕੱਲ ਦੀਆਂ ਗੱਲਾਂ। ਪਾਠ ਚੱਲਦਾ, ਸੰਗਤ ਭੁੱਬਾ ਮਾਰ ਕੇ ਰੋ ਪਈ, ਮਹਾਰਾਜ ਜੈਲਾ ਚੜ੍ਹਾਈ ਕਰ ਗਿਆ। ਮਹਾਰਾਜ ਉੱਠੇ, ਥੋੜੇ ਜਿਹੇ ਵੀਰ ਰਸ ਚ ਆ ਗਏ। ਆਏ ਕਿਵੇਂ ਚੜ੍ਹਾਈ ਕਰ ਜੂਗਾ? ਕਰਮੰਡਲ ਤੁਹਾਨੂੰ ਪਤਾ ਹੱਥ 'ਚ ਰੱਖਦੇ ਸੀ, ਜਲ ਦਾ ਭਰਿਆ, ਜਦੋਂ ਉਹਦੇ ਮੂੰਹ 'ਚ ਛੱਟਾ ਮਾਰਿਆ, ਵੇਖ ਲਓ ਜੈਲਾ ਜਿਉਂਦਾ ਹੋ ਗਿਆ ਸੀ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਕਿਉਂ ਵੀ ਝੂਠ ਤਾਂ ਨਹੀਂ ਇਹ ਗੱਲ? ਇਹ ਤਾਂ ਸਾਡੇ ਸਾਹਮਣੇ ਦੀਆਂ ਗੱਲਾਂ। ਜਦੋਂ ਰੱਬ ਨੂੰ ਪਾਉਂਦਾ ਸਭ ਕੁਝ ਹੋ ਜਾਂਦਾ।